ਕਰਾਂਗੇ ਸੰਗਰੂਰ ਦੇ ਪਿੰਡ ਲੱਡੀ ਦੀ, ਜਿੱਥੇ ਕਿ ਜ਼ਬਰਦਸਤ ਹੰਗਾਮਾ ਦੇਖਣ ਨੂੰ ਮਿਲਿਆ। ਪਰਾਲੀ ਸਾੜਨ ਤੋਂ ਰੋਕਣ ਗਈ ਪੁਲਿਸ ਦਾ ਟੀਮ ਵਿਰੋਧ ਕੀਤਾ ਗਿਆ ਤੇ ਕਿਸਾਨਾਂ ਨੇ ਪੁਲਿਸ ਟੀਮ ਦਾ ਵਿਰੋਧ ਕੀਤਾ ਹੈ। ਪੁਲਿਸ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਤੇ ਰਾਹ ਵੀ ਘੇਰ ਲਿਆ। ਦੱਸਦੇ ਕਿ ਪੁਲਿਸ ਦੀ ਗੱਡੀ ਦੇ ਅੱਗੇ ਲੰਮੇ ਪੈ ਗਏ ਕਿਸਾਨ ਤੇ ਕਿਸ ਤਰੀਕੇ ਨਾਲ ਵੱਡੇ ਪੱਧਰ ਤੇ ਕਿਸਾਨਾਂ ਦੇ ਵੱਲੋਂ ਪਰਾਲੀ ਸਾੜੀ ਜਾ ਰਹੀ ਹੈ, ਪਰ ਵੱਖ-ਵੱਖ ਥਾਵਾਂ ਤੋਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਕਿਉਂਕਿ ਜਦੋਂ ਪੁਲਿਸ ਟੀਮ, ਪ੍ਰਸ਼ਾਸਨ ਟੀਮ, ਖੇਤੀਬਾੜੀ ਅਧਿਕਾਰੀ ਜਾਂਦੇ ਨੇ ਕਿ ਪਰਾਲੀ ਨੂੰ ਅੱਗ ਨਾ ਲਗਾਈ ਜਾਏ ਤੇ ਉਸ ਦੌਰਾਨ ਕਿਸਾਨਾਂ ਦਾ ਗੁੱਸਾ ਇੱਕ ਵੱਡੇ ਪੱਧਰ ਤੇ ਜ਼ਾਹਰ ਜਿਹੀ ਗੱਲ ਹੈ ਕਿ ਦੇਖਣ ਨੂੰ ਮਿਲਦਾ ਹੈ। ਕਈ ਵਾਰ ਤੇ ਉਹਨਾਂ ਨੂੰ ਬੰਧਕ ਵੀ ਬਣਾਇਆ ਜਾਂਦਾ ਹੈ। ਤੇ ਇਸ ਤੋਂ ਪਹਿਲਾਂ ਵੀ ਸੰਗਰੂਰ ਤੇ ਪਿੰਡ ਤੋਂ ਹੀ ਇੱਕ ਤਸਵੀਰ ਸਾਹਮਣੇ ਆਈ ਸੀ, ਜਦੋਂ ਕਿ ਪੁਲਿਸ ਪਾਰਟੀ ਨੂੰ ਘੇਰ ਕੇ ਪੁਲਿਸ ਦੇ ਸਾਹਮਣੇ ਹੀ ਪਰਾਲੀ ਨੂੰ ਅੱਗ ਲਗਾਈ ਗਈ ਸੀ। ਤੇ ਹੁਣ ਸਭ ਤੋਂ ਪਹਿਲਾਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਸੰਗਰੂਰ ਦੇ ਪਿੰਡ ਲੱਡੀ ਦੀਆਂ, ਜਿੱਥੇ ਕਿ ਜ਼ਬਰਦਸਤ ਹੰਗਾਮਾ ਹੋਇਆ। ਪਰਾਲੀ ਸਾੜਨ ਤੋਂ ਰੋਕਣ ਗਈ ਪੁਲਿਸ ਟੀਮ ਦਾ ਵਿਰੋਧ ਕਿਸਾਨਾਂ ਦੇ ਵੱਲੋਂ ਕੀਤਾ ਗਿਆ। ਮੇਰੇ ਨਾਲ ਮੇਰੇ ਸਹਿਯੋਗੀ ਚਰਨਜੀਤ ਕੌਸ਼ਲ ਫੋਨ ਲਾਈਨ ਤੇ ਮੌਜੂਦ ਨੇ। ਚਰਨਜੀਤ, ਇੱਕ ਤੋਂ ਬਾਅਦ ਇੱਕ ਮਾਮਲੇ, ਸੰਗਰੂਰ ਦੇ ਪਿੰਡ ਲੱਡੀ ਦਾ ਮਾਮਲਾ ਹੁਣ ਕਿਸ ਤਰੀਕੇ ਨਾਲ ਪਰਾਲੀ ਸਾੜਨ ਤੋਂ ਰੋਕਣ ਤੇ ਪੁਲਿਸ ਪਾਰਟੀ ਦਾ ਹੀ ਵਿਰੋਧ?
ਤਾਂ ਬਿਲਕੁਲ ਲਗਾਤਾਰ ਸੰਗਰੂਰ ਦੇ ਵਿੱਚ ਪਰਾਲੀ ਦੇ ਜਿਹੜੇ ਮਾਮਲੇ ਨੂੰ ਲੈ ਕੇ ਪੁਲਿਸ ਤੇ ਕਿਸਾਨਾਂ ਦੇ ਵਿਚਕਾਰ ਲਗਾਤਾਰ ਤਕਰਾਰ ਹੋ ਰਹੇ ਨੇ। ਇਹ ਹੁਣ ਜਿਹੜਾ ਮਾਮਲਾ ਸਾਹਮਣੇ ਆਇਆ ਕੱਲ੍ਹ ਦਾ ਹੈਗਾ, ਇਹ ਕੱਲ੍ਹ ਸ਼ਾਮ ਦਾ, ਇਹ ਪਿੰਡ ਲੱਡੀ ਦੇ ਵਿੱਚ ਜਿਹੜਾ ਹੈਗਾ ਇਹ ਮਾਮਲਾ ਨਿਕਲ ਕੇ ਸਾਹਮਣੇ ਆਇਆ, ਜਿੱਥੇ ਕਿ ਇੱਕ ਜਗਤਾਰ ਸਿੰਘ ਲੱਡੀ ਆ ਕਿਸਾਨ ਲੀਡਰ, ਉਹ ਕਿਤੇ ਨਾ ਕਿਤੇ ਜਦੋਂ ਪਰਾਲੀ ਸਾੜ ਰਹੇ ਹੁੰਦੇ ਨੇ ਆਪਣੇ ਸਹਿਯੋਗੀਆਂ ਦੇ ਨਾਲ, ਤਾਂ ਜਾ ਕੇ ਡੀਐਸਪੀ ਸੁਖਦੇਵ ਸਿੰਘ ਉੱਥੇ ਆ ਜਾਂਦੇ ਨੇ। ਪਹਿਲਾਂ ਕਿਸਾਨ ਵਿਰੋਧ ਕਰਦੇ ਨੇ, ਕਹਿੰਦੇ ਨੇ ਕਿ ਸਾਡੀ ਮਜਬੂਰੀ ਆ, ਤੁਸੀਂ ਸਾਡੇ ਉੱਪਰ ਇਸ ਤਰੀਕੇ ਨਾਲ ਸਾਡੇ ਖੇਤਾਂ ਦੇ ਵਿੱਚ ਨਾ ਆਓ। ਪਰ ਜਦੋਂ ਕਿਸਾਨ ਡੀਐਸਪੀ ਦੀ ਗੱਡੀ ਦੇ ਅੱਗੇ ਆਪਣੇ ਦੋ ਪਹੀਆ ਵਾਹਨ ਲਾਉਂਦੇ ਨੇ, ਨਾਅਰੇਬਾਜ਼ੀ ਕਰਦੇ ਨੇ, ਘੇਰਾਬੰਦੀ ਕਰਨ ਦੀ ਕੋਸ਼ਿਸ਼ ਕਰਦੇ ਨੇ, ਤਾਂ ਡੀਐਸਪੀ ਖੁਦ ਬਾਹਰ ਨਿਕਲ ਕੇ ਕਿਸਾਨਾਂ ਦੇ ਸਕੂਟਰ, ਬਾਈਕ ਜਿਹੜੇ ਚੱਕ ਕੇ ਨੇ ਉਹ ਖੇਤਾਂ ਦੇ ਵਿੱਚ ਸੁੱਟਦੇ ਨੇ, ਜਿਸ ਤੋਂ ਬਾਅਦ।
ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ। ਨਹੀਂ ਡੀਐਸਪੀ ਸਾਹਿਬ, ਇਹ ਨਹੀਂ ਨਾ, ਇਹ ਨਹੀਂ ਪਰਾਂ ਹੁੰਦਾ ਜੀ।
ਪਾਸੇ ਕਰੋ ਇਹਨਾਂ ਨੂੰ, ਪਾਸੇ ਕਰੋ।
ਉਹ ਝੰਡੇ ਲਿਆਓ, ਜਿੰਦਾਬਾਦ, ਜਿੰਦਾਬਾਦ।
ਨਾ ਕੀ ਤੇਰਾ?
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਨਾ ਕੀ ਆ ਤੇਰਾ?
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਪਾਸੇ ਕਰ ਲਓ ਇਹਨੂੰ, ਪਾਸੇ ਕਰ ਲਓ ਇਹਨੂੰ, ਪਾਸੇ ਕਰ ਲਓ। ਮੈਂ ਕਿਹਾ
ਆਹ ਦੇਖੋ ਵੀਡੀਓ ਬਣਾਈ ਚੱਲ, ਵੀਡੀਓ ਬਣਾ ਓਏ। ਆਹ ਦਿਖਾ ਮੋਟਰਸਾਈਕਲ ਦੀ, ਆਹ ਦੇਖੋ ਡੀਐਸਪੀ ਸਾਹਿਬ, ਦੇਖੋ ਦੇਖੋ ਕਿਵੇਂ ਸਿੱਟ ਰਹੇ ਨੇ।
ਲਿਆ ਗੱਡੀ,
ਲੋਕ ਏਕਤਾ ਜਿੰਦਾਬਾਦ। ਪੈ ਜਾਓ ਓਏ।
ਪਾਸੇ ਹੋ ਜਾਣ, ਪਾਸੇ ਕਰੋ ਇਹਨੂੰ।
ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਪੈ ਜਾਓ ਜਿੰਦਾਬਾਦ।
ਤੁਸੀਂ ਧੱਕਾ ਕਰੋਗੇ,
ਲੋਕ ਏਕਤਾ ਪੈ ਜਾਓ,
ਪਾਸੇ ਕਰ ਲਓ ਇਹਨੂੰ।
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ,
ਤੈਨੂੰ ਫੜਿਆ ਨਹੀਂ ਤੂੰ ਲੈ।
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ।
ਬਾਈ ਜੀ, ਬਾਈ ਜੀ, ਗੱਲ ਸੁਣੋ, ਮੇਰੀ ਗੱਲ ਤਾਂ ਸੁਣੋ। ਬੈਠ ਕੇ ਗੱਲ ਕਰ ਰਹੇ ਬਾਈ ਜੀ, ਸਤਿਕਾਰਯੋਗ ਬਾਈ ਜੀ, ਤੁਸੀਂ ਸਾਨੂੰ ਕਰ ਲੈਣ ਦਿਓ, ਸਾਡੇ ਉੱਪਰੋਂ ਫਿਰ ਬਹੁਤ ਸ਼ਿਕੰਜਾ ਕੱਸਿਆ ਜਾਊ। ਕਰੀਏ ਕੀ ਜੀ, ਸਾਡੀ ਮਜਬੂਰੀ ਹੈ ਜੀ, ਸਾਡੇ ਸਤਿਕਾਰਯੋਗ। ਨਹੀਂ ਉਹ ਤਾਂ ਚਲੋ ਆ ਮੋਟਰਸਾਈਕਲ ਖੜਾ ਕਰ ਦੇ ਇੱਕ ਜਣਾ, ਮੋਟਰਸਾਈਕਲ ਖੜਾ ਕਰ। ਮੈਂ ਕਹਿੰਦਾ ਜੀ ਬਹੁਤ ਸਾਡੇ ਸਤਿਕਾਰਯੋਗ
ਵੀਰੇ, ਸਤਿਕਾਰਯੋਗ ਕਹਿ ਰਹੇ ਹੋ, ਫਿਰ ਕੀ ਸਾਈਡ ਤੇ ਖੜੇ ਹੋ?
ਸਾਡੇ ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਤਾਂ ਸੁਣੋ।
ਸਰਕਾਰੀ ਸਰਕਾਰੀ
ਸ਼ਾਬਾਸ਼ ਸ਼ਾਬਾਸ਼, ਹੋ ਜਾਣਾ ਜੀ, ਹੋ ਜਾਣਾ, ਬੈਠੇ ਰਹੋ, ਬੈਠੇ ਰਹੋ ਆਰਾਮ ਨਾਲ।
ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ। ਨਹੀਂ ਡੀਐਸਪੀ ਸਾਹਿਬ, ਕਰੋ ਇਹਨਾਂ ਨੂੰ।
ਤੇ ਮੇਰੇ ਨਾਲ ਮੇਰੇ ਸਹਿਯੋਗੀ ਚਰਨਜੀਵ ਕੌਸ਼ਲ ਫੋਨ ਲਾਈਨ ਤੇ ਜੁੜੇ ਹੋਏ ਨੇ। ਚਰਨਜੀਵ, ਤਸਵੀਰਾਂ 'ਚ ਨਾਅਰੇਬਾਜ਼ੀ ਕਿਸਾਨ ਕਰਦੇ ਹੋਏ ਨਜ਼ਰ ਆਏ ਨੇ, ਪਰ ਦੂਸਰੇ ਪਾਸੇ ਲਗਾਤਾਰ ਇਹਨਾਂ ਵੱਲੋਂ ਮੰਗ ਵੀ ਕੀਤੀ ਜਾਂਦੀ ਕਿ ਪੱਕਾ ਹੱਲ ਦਿੱਤਾ ਜਾਏ, ਪਰ ਪੁਲਿਸ ਦੀ ਸਖਤੀ ਇੱਥੇ ਦੇਖਣ ਨੂੰ ਮਿਲੀ। ਕਿਸ ਤਰੀਕੇ ਨਾਲ ਸਕੂਟੀ ਮੋਟਰਸਾਈਕਲਾਂ ਪਰੇ ਕੀਤੀਆਂ ਜਾ ਰਹੀਆਂ ਨੇ?
ਤਾਂ ਬਿਲਕੁਲ, ਅਸੀਂ ਇੱਕ ਪਾਸੇ ਤਾਂ ਦੇਖਦੇ ਹਾਂ ਕਿ ਖੁਦ ਐਸਐਸਪੀ ਸੰਗਰੂਰ, ਡੀਸੀ ਸੰਗਰੂਰ ਨੇ ਕਿਸਾਨਾਂ ਦੇ ਖੇਤਾਂ 'ਚ ਜਾ ਕੇ ਪਰਾਲੀ ਨੂੰ ਅੱਗ ਬੁਝਾਈ ਆ। ਲਗਾਤਾਰ ਪ੍ਰਸ਼ਾਸਨ ਖੇਤਾਂ ਦੇ ਵਿੱਚ ਆ, ਪਰ ਇੱਥੇ ਆ ਤਸਵੀਰਾਂ ਕੁਝ ਵੱਖਰੀਆਂ ਹੋ ਗਈਆਂ। ਜਦੋਂ ਪੁਲਿਸ ਗਈ, ਡੀਐਸਪੀ ਸੁਖਦੇਵ ਸਿੰਘ ਗਏ, ਤਾਂ ਤਕਰਾਰ ਜ਼ਿਆਦਾ ਵੱਧ ਗਿਆ। ਪਹਿਲਾਂ ਕਿਸਾਨਾਂ ਨੇ ਉਹਨਾਂ ਨੂੰ ਘੇਰਾਬੰਦੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਡੀਐਸਪੀ ਨੇ ਖੁਦ ਆ ਕੇ ਉਹਨਾਂ ਦੇ ਸਕੂਟਰ ਮੋਟਰਸਾਈਕਲ ਖੇਤਾਂ 'ਚੋਂ ਸੁੱਟੇ, ਇੱਕ ਸਾਈਡ ਦੇ ਉੱਪਰ ਪਰਾਂ ਕੀਤੇ, ਜਿਸ ਤੋਂ ਬਾਅਦ ਤਕਰਾਰ ਵੱਧ ਗਿਆ। ਪਰ ਹੁਣ ਕਿਤੇ ਨਾ ਕਿਤੇ ਜੋ ਜਾਣਕਾਰੀ ਮਿਲ ਰਹੀ ਹੈ ਕਿ ਪੁਲਿਸ ਇਹ ਜਿਹੜੇ ਕਿਸਾਨ ਲੀਡਰ ਹੈਗੇ ਨੇ ਉਹਨਾਂ ਦੀ ਗ੍ਰਿਫਤਾਰੀ ਦੇ ਲਈ ਉਹਨਾਂ ਦੇ ਘਰ ਛਾਪੇਮਾਰੀ ਕਰ ਰਹੀ ਹੈ। ਇੱਕ ਸੀਸੀਟੀਵੀ ਵੀਡੀਓ ਵੀ ਅਸੀਂ ਜ਼ਰੂਰ ਪੇਸ਼ ਕਰਾਂਗੇ, ਜਿਹਦੇ ਵਿੱਚ ਇੱਕ ਪੁਲਿਸ ਦੀ ਗੱਡੀ ਜਿਹੜੀ ਹੈਗੀ ਹੈ ਕਿਸਾਨ ਦੇ ਘਰ ਦੇ ਬਾਹਰ ਜਾ ਕੇ ਰੁਕਦੀ ਹੈ, ਉਹਦੇ ਬਾਰੇ ਪਤਾ ਕਰਦੀ ਹੈ। ਤਾਂ ਲਗਾਤਾਰ ਹੁਣ ਪੁਲਿਸ ਕਾਰਵਾਈ ਦੇ ਵਿੱਚ ਆ ਕਿ ਇਸ ਤਰੀਕੇ ਨਾਲ ਜਿਹੜੀ ਸਰਕਾਰੀ ਗੱਡੀ ਆ ਉਹਦੇ ਅੱਗੇ ਵਾਹਨ ਖੜੇ ਕੀਤੇ ਗਏ, ਜਿਸ ਤੋਂ ਬਾਅਦ ਫਿਰ ਡੀਐਸਪੀ ਨੇ ਵਾਹਨ ਚੱਕ ਕੇ ਖੇਤਾਂ 'ਚ ਸੁੱਟੇ।
ਹਾਂ
ਤਾਂ ਹੁਣ ਇਸ ਮਾਮਲੇ ਦੇ ਵਿੱਚ ਕਿਸਾਨਾਂ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਜੀ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਚਰਨਜੀਤ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਇਹ ਪੂਰਾ ਹੰਗਾਮਾ ਹੋਇਆ ਪਿੰਡ ਲੱਡੀ ਸੰਗਰੂਰ ਦਾ, ਤੇ ਜਿਸ ਤਰ੍ਹਾਂ ਕਿ ਮੇਰੇ ਸਹਿਯੋਗੀ ਨੇ ਦੱਸਿਆ ਕਿ ਹੁਣ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਤਾਂ ਜੋ ਇਹਨਾਂ ਕਿਸਾਨਾਂ ਦੀ ਗ੍ਰਿਫਤਾਰੀ ਛੇਤੀ ਤੋਂ ਛੇਤੀ ਕੀਤੀ ਜਾ ਸਕੇ।